ਪਿੰਡ ਬਲੇਲ ਕੇ ਹਾਂਸਲ ਵਿਖੇ ਨੌਜਵਾਨ ਨੇ ਆਪਣੇ ਘਰ ਦੇ ਵਿੱਚ ਫਾਹਾ ਲਾ ਕੀਤੀ ਖੁਦਕੁਸ਼ੀ, ਸਹੁਰਿਆਂ ਤੇ ਲੱਗੇ ਤੰਗ ਪਰੇਸ਼ਾਨ ਕਰਨ ਦੇ ਆਰੋਪ। ਜਾਣਕਾਰੀ ਮੁਤਾਬਕ ਜਲਾਲਾਬਾਦ ਹਲਕੇ ਦੇ ਪਿੰਡ ਬਲੇਲ ਕੇ ਹਾਂਸਲ ਵਿਖੇ ਆਪਣੀ ਘਰਵਾਲੀ ਅਤੇ ਸਹੁਰਿਆਂ ਤੋਂ ਤੰਗ ਆ ਕੇ ਨੌਜਵਾਨ ਦੇ ਵੱਲੋਂ ਆਪਣੇ ਘਰ ਵਿੱਚ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਗਈ ਹੈ। ਦੱਸ ਦਈਏ ਕਿ ਪਰਿਵਾਰ ਨੇ ਆਰੋਪ ਲਗਾਏ ਕਿ ਉਹਨਾਂ ਦਾ ਬੇਟਾ ਪਿੰਡ ਅਮੀਰ ਖਾਸ ਵਿਖੇ ਛੇ ਸਾਲ ਪਹਿਲੇ ਵਿਆਹਿਆ ਹੋਇਆ ਸੀ ਅਤੇ ਬੀਤੇ ਦੋ ਤਿੰਨ ਮਹੀਨਿਆਂ ਤੋਂ ਉਹਨਾਂ ਦੀ ਨੂੰਹ ਰੁੱਸ ਕੇ ਆਪਣੇ ਪੇਕੇ ਗਈ ਹੋਈ ਸੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਮਾਮਲਾ ਪੰਚਾਇਤੀ ਤੌਰ ਤੇ ਸੁਲਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ। ਆਰੋਪ ਹਨ ਕਿ ਲੜਕੀ ਦੇ ਪਰਿਵਾਰ ਵਾਲਿਆਂ ਨੇ ਲੜਕੇ ਤੇ ਦਬਾਅ ਬਣਾਇਆ ਅਤੇ ਉਸ ਨੂੰ ਡਰਾਇਆ ਧਮਕਾਇਆ, ਜਿਸ ਦੇ ਚਲਦਿਆਂ ਉਸ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਖੁਦਕੁਸ਼ੀ ਕਰ ਲਈ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪਰਿਵਾਰ ਦੀ ਮੰਗ ਹੈ ਕਿ ਗ੍ਰਿਫਤਾਰੀਆਂ ਕੀਤੀਆਂ ਜਾਣ। ਪਰਿਵਾਰ ਨੇ ਕਿਹਾ ਹੈ ਕਿ ਜੇਕਰ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ ਧਰਨਾ ਪ੍ਰਦਰਸ਼ਨ ਕਰਨਗੇ।
ਹਰੀ ਚੰਦ ਜੀ।
ਕੀ ਗੱਲ ਹੋਈ ਹੈ?
ਸਹੁਰੇ ਤੋਂ ਤੰਗ ਆ ਤੇ ਪਰੇਸ਼ਾਨੀ ਹੋਤੇ ਡਾਕੂਮੈਂਟ ਕਰਦੇ ਸੀ, ਕਦੇ ਦਸ ਲੱਖ ਦੀ ਮੰਗ ਕਰਦੇ ਸੀ, ਕਦੇ ਕਿਵੇਂ, ਕਦੇ ਬੜੀਆਂ ਪੰਚਾਇਤਾਂ ਪਰੇ ਪੰਚਾਇਤਾਂ ਜੁੜੀਆਂ ਦੋ ਪਾਸੋਂ ਨਹੀਂ ਮੰਨੀ ਗਈ ਤੇ ਹਾਰ ਕੇ ਉਹਨਾਂ ਨੇ ਆਤਮ ਹੱਤਿਆ ਕਰ ਲਈ।
ਹੂੰ ਹੂੰ ਕੀ ਅਹ, ਝਗੜਾ ਕਿਹੜੀ ਗੱਲ ਦਾ ਸੀਗਾ?
ਝਗੜਾ ਸੀ ਚੰਗੇ, ਜਨਾਨੀ ਬਿਮਾਰ ਰਹਿੰਦੀ ਸੀ, ਛੇ ਸਾਲ ਵਿਆਹ ਨੂੰ ਹੋ ਗਏ ਜੀ ਤੇ ਬਿਮਾਰ ਰਹਿੰਦੀ ਸੀ ਛੇ ਸੱਤ ਮਹੀਨਿਆਂ ਦੀ ਦਵਾਈ ਚੱਲਦੀ ਸੀ।
ਹੂੰ ਹੂੰ ਹੂੰ
ਮੇਰੇ ਘਰ ਦੇ ਰੋਟੀਆਂ ਪਕਾਉਂਦੇ ਫਿਰ ਤੰਦੂਰ ਤੇ ਠਾਇਆ ਵੀ ਮੂੰਹ ਹੱਥ ਧੋ ਲੈ ਵੀ ਰੋਟੀ ਖਾ, ਦਵਾਈ ਲੈ ਲੈ।
ਹੂੰ
ਤੇ ਦਿਮਾਗੀ ਟੈਨਸ਼ਨ ਸੀ, ਫੋਨ ਚੱਕਦੇ ਤੇ ਪਿਓ ਨੂੰ ਕੀਤਾ ਸੀ ਚਾ ਤੇ ਉਹਨਾਂ ਅੱਧੇ ਘੰਟੇ ਦੇ ਵਿੱਚ ਇੱਕ ਮਾਮਾ ਮਾਸੀ ਦਾ ਮੁੰਡਾ ਤੇ ਦੋ ਪਿਓ ਪੁੱਤਰ ਆ ਗਏ ਤੇ ਲੈ ਚਲਾ ਗਿਆ ਤੇ ਧਮਕੀ ਦੇ ਗਏ ਸਾਨੂੰ।
ਹੂੰ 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 ਹੂੰ
ਫਿਰ ਅਸੀਂ ਡਰ ਗਏ, ਧਮਕੀ ਦਿੱਤੀ ਨੇ, ਅਸੀਂ ਦਰਖਾਸਤ ਦੇ ਦਿੱਤੀ ਥਾਣੇ।
ਹੂੰ
ਉਹਨਾਂ ਦੂਜੇ ਦਿਨ ਜਾ ਕੇ ਚਾਰ ਵਜੇ ਕੁੜੀ ਦਾਖਲ ਕਰਤੀ ਵੀ ਇਹਨਾਂ ਤੇ ਪਰਚਾ ਕਰੋ।
ਹੂੰ
ਰੋਜ਼ ਜਾਣ ਥਾਣੇ ਵੀ ਸਾਡੇ ਇਹਨਾਂ ਤੇ ਪਰਚਾ ਕਰੋ, ਕਾਰਵਾਈ ਕਰੋ, ਕੁੜੀ ਇਹਨਾਂ ਦੇ ਨਵਾਂ ਵੀ ਜਾਣ, ਪੁੱਤਰ ਵੀ, ਪਿਓ ਵੀ ਜਾਵੇ, ਵੀ ਪਰਚਾ ਕਰੋ, ਨਹੀਂ ਤੇ ਵੀ ਇਹਨੂੰ ਸਾਨੂੰ ਪੈਸੇ ਦੇਵਣ ਦਸ ਲੱਖ ਰੁਪਇਆ।
ਹੂੰ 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 ਅੱਛਾ।
ਵੀ ਉਹ ਪਰੇਸ਼ਾਨੀ ਕਰਦੇ ਰਹਿਣਾ, ਰਾਤ ਹਾਰ ਕੇ ਉਹਨੇ ਆਤਮ ਹੱਤਿਆ ਕਰ ਲਈ, ਬਸ ਇੰਨੀ ਗੱਲ ਹੈ।
ਪਰੇਸ਼ਾਨ ਹੋ ਗਏ ਨੇ ਤੁਹਾਨੂੰ?
ਹਾਂ, ਪਰੇਸ਼ਾਨ ਹੋ ਕੇ।
ਹੂੰ ਕਿੰਨੀ ਉਮਰ ਸੀ?
ਉਮਰ ਅਠਾਈ ਕੁ ਸਾਲ ਜੀ, ਉਨੱਤੀ ਸਾਲ।
ਪਿੰਡ ਕਿਹੜਾ ਤੁਹਾਡਾ?
ਪਿੰਡ ਬਲੇਲ ਕੇ ਆਤਾ ਜੀ।
ਬਲੇਲ ਕੈਂਸ।
ਹਾਂਜੀ।
ਬਰੈਕਟਾਂ 'ਚ ਬੰਦ ਬਾੜੀਆਂ।
ਇਹਨਾਂ ਨਾਲ ਬੈਕ ਸੱਦੇ ਨੇ ਪਤਨੀ ਦਾ ਰੌਲਾ ਹੈਗਾ ਸੀ। ਮੈਂ- ਅਸੀਂ ਥਾਣੇ ਗਏ ਸੀ ਤੇ ਉੱਥੇ ਸਾਡਾ ਸਾਰਾ ਵੀ ਕੰਮ ਹੋ ਗਿਆ ਸੀ। ਕਹਿੰਦੇ ਅਸੀਂ ਦਸ ਲੱਖ ਰੁਪਈਆ ਲੈਣਾ ਹੈ ਤੇ ਫਿਰ ਅਸੀਂ ਆਖਿਆ ਦਸ ਲੱਖ ਸਾਡੇ ਕੋਲ ਨਹੀਂ ਹੈਗਾ।
ਹੂੰ
ਫਿਰ ਚਾਰ ਲੱਖ ਚ ਹੋਈ ਗੱਲ।
ਹੂੰ
ਫਿਰ ਉਸ ਤੋਂ ਸਵੇਰੇ ਤੜਕੇ ਨੂੰ ਫੋਨ ਆਇਆ, ਧਮਕੀ ਇਹਨਾਂ ਦਿੱਤੀ ਗਈ। ਉਹ ਤੋਂ ਬਾਅਦ ਇਹਨੇ ਨਾ ਵੀ ਆਪਦੀ ਹੱਤਿਆ ਕਰ ਲਈ ਆਪਦੀ।
ਰੌਲਾ ਕਿਹੜੀ ਗੱਲ ਦਾ ਸੀ? ਲੜਾਈ ਕਿਹੜੀ ਗੱਲ ਦੀ ਸੀ ਦੋਨਾਂ?
ਲੜਾਈ ਉਹਦੀ ਪਤਨੀ ਪੇਕੇ ਉਹਦੇ ਮਾਂ ਪਿਓ ਵੀ ਲੈ ਗਏ ਸੀ, ਤਿੰਨ ਮਹੀਨੇ ਢਾਈ ਮਹੀਨੇ ਹੋ ਗਏ ਨੇ ਤੇ ਇੱਥੋਂ ਲੈ ਕੇ ਗਏ ਸੀ।
ਹੂੰ
ਅਸੀਂ ਬਹੁਤ ਬੜੀ ਪੰਚਾਇਤੀ ਜੋੜੀ ਉਹਨੂੰ ਕਿ ਉਹ ਕਹਿੰਦੇ ਸੀ ਅਸੀਂ ਤਲਾਕ ਲੈਣਾ, ਤਲਾਕ ਲੈਣਾ ਤੇ ਛੇ ਸਾਲ ਜੀ।
ਕਿੰਨੇ ਸਾਲ ਹੋ ਗਏ ਸੀ ਵਿਆਹ ਨੂੰ? ਛੇ ਸਾਲ ਹੋ ਗਏ ਸੀ।
ਹਾਂਜੀ।
ਕਿੱਥੇ ਇਹਨੇ ਸੁਸਾਈਡ ਕੀਤੀ ਇਹਨੇ?
ਹਾਂਜੀ।
ਹਾਂਜੀ ਹਾਂਜੀ। ਆਤਮ ਹੱਤਿਆ ਕੀਤੀ?
ਹਾਂਜੀ।
ਕਿੱਦਾਂ?
ਫਾਹਾ ਲਿਆ ਸੀ ਜੀ ਉਹਨੇ।
ਕਿੰਨੀ ਉਮਰ ਸੀ?
ਅਠਾਈ ਅਠਾਈ ਸਾਲ ਸੀ।
ਅਠਾਈ ਸਾਲ ਦੀ।
ਹਾਂਜੀ।
ਫਿਰ ਕੋਈ ਪੁਲਿਸ ਨੇ ਕਾਰਵਾਈ ਕੀਤੀ?
ਨਹੀਂ ਕੀਤੀ ਜੀ, ਕੋਈ ਨਹੀਂ, ਕੁਛ ਨਹੀਂ, ਸਾਨੂੰ ਕੋਈ ਮਹਿਸੂਸ, ਸਾਨੂੰ ਉਹਨਾਂ ਨਾਲ ਕੁਛ ਨਹੀਂ, ਕਾਰਵਾਈ ਕੋਈ ਨਹੀਂ ਕਰ ਰਹੇ ਜੀ।
ਅੱਛਾ, ਤੁਸੀਂ ਕੀ ਮੰਗ ਕੀ ਕਰਦੇ ਹੋ ਹੁਣ?
ਹਾਂਜੀ। ਅਸੀਂ ਅਸੀਂ ਕਹਿੰਦੇ ਕਿਵੇਂ ਸਾਡੇ ਨਾਲ ਇਹਨਾਂ ਮੇਰੇ ਪੁੱਤਰ ਨੂੰ ਲਟਕਾਇਆ ਸੀ ਧਮਕੇ ਇਹਨਾਂ, ਅਸੀਂ ਇਹ ਕਹਿੰਦੇ ਹਾਂ ਕਿ ਇਹਨਾਂ ਨਾਲ ਵੀ ਇਵੇਂ ਕਰਨਾ ਚਾਹੀਦਾ ਜੀ।
ਹੂੰ ਹੂੰ
ਸਾਡੇ ਪੁਲਿਸ ਨਹੀਂ ਕੋਈ ਕਾਰਵਾਈ ਕਰ ਰਹੀ ਜੀ, ਅੱਜ ਪੰਜ ਦਿਨ ਹੋ ਗਏ ਨੇ।
ਹੂੰ ਜਵਾਨ ਪੁੱਤ ਸੀ ਤੁਹਾਡਾ, ਕਿੰਨਾ ਕੁ ਦੁੱਖ ਹੁੰਦਾ?
ਬਹੁਤ ਦੁੱਖ ਹੁੰਦਾ ਜੀ, ਕਿਸੇ ਦਾ ਬੇਟਾ ਜਾਂਦਾ ਰਹੇ ਉਹਨੂੰ ਦੁੱਖ ਹੁੰਦਾ ਹੈ ਜੀ।
ਹੂੰ ਕੀ ਨਾਮ ਹੈ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਰਾਜ ਰਾਣੀ ਜੀ।
ਠੀਕ। ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ।
ਕੀ ਗੱਲ ਹੋਈ ਹੈ ਤੁਹਾਡੀ? ਕੀ ਰਿਸ਼ਤੇਦਾਰੀ?
ਮੇਰੇ ਸਾਲਾ ਸਾਹਿਬ ਸੀ।
ਕੀ ਗੱਲ ਹੋਈ ਹੈ?
ਗੱਲ ਕੋਈ ਨਹੀਂ ਹੋਈ ਜੀ, ਗੱਲ ਥਾਣੇ ਪੰਚਾਇਤ ਜੁੜੀ ਸੀ।
ਹੂੰ
ਸੌ ਬੰਦੇ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ fraud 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 A to Z ਬੰਦੇ ਜਿੰਨੇ ਵੀ ਸੀ, ਜਿਹੜੇ ਉਹਨਾਂ ਵੱਲੋਂ ਆਏ ਸੀ, ਉਹ ਜਿਹੜੇ ਸਾਲਸ ਸੀ, ਸਰਪੰਚ ਸਾਹਿਬ ਉੱਥੋਂ ਦਾ,
ਹੂੰ
ਕੀ ਨਾਮ ਪਿੰਡ ਦਾ, ਅਮੀਰ ਖਾਸ ਦਾ, ਉਹ ਵੀ ਉਹ ਵੀ ਸਾਲਸ ਸੀ, ਹਾਲੇ ਕਿ ਉਹ ਵੀ ਇਹਨੂੰ ਫਰੋਡ ਕਹਿਣ ਲੱਗ ਗਿਆ, ਜਿਹੜੀ ਗੱਲ ਦਿਲ ਤੇ ਲੈ ਗਏ।
ਹੂੰ ਹੂੰ
ਸਾਰਿਆਂ ਨੇ ਅੰਦਰ ਕਿਸੇ ਨੇ ਘੱਟ ਨਹੀਂ ਕੀਤੀ, ਕੋਈ ਵਿੱਚ ਸਾਲਸ ਨਹੀਂ ਕੋਈ, ਸਾਰੇ ਹੀ ਉਹਨਾਂ ਪਾਸੋਂ ਸੀ।
ਹੂੰ
ਸਾਰੇ ਇਹਨੂੰ ਫਰੋਡ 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 ਫਰੋਡ। ਉਹ ਇੱਥੇ ਦੋ ਦਿਨ ਪਹਿਲਾਂ ਜਪਦਾ ਰਿਹਾ ਫਰੋਡ ਫਰੋਡ ਦਾ ਨਾਮ, ਅਬ ਸੁੱਤਾ ਪਈ ਕਰੀ ਕਰੀ ਗਿਆ ਹੋਈ ਤੇ ਉਹ ਕੰਮ ਹੋਈ ਗਿਆ ਜਿਹੜਾ ਨਹੀਂ ਹੋਣਾ ਸੀ, ਦਿਮਾਗ ਤੇ ਲੈ।
ਉਹ ਦਿਮਾਗ ਤੇ ਲੈ ਗਿਆ ਗਾ। ਕੀ ਹੁਣ ਮੰਗ ਕੀ ਕਰਦੇ ਹੋ? ਕੋਈ ਪੁਲਿਸ ਨੇ ਕਾਰਵਾਈ ਕੀਤੀ?
ਨਹੀਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇਹ ਚਾਹੁੰਦੇ ਪੁਲਿਸ ਕਾਰਵਾਈ ਕਰੇ, ਜਿਵੇਂ ਸਾਡਾ ਟੰਗੇ ਇੱਕ ਉਹਨਾਂ ਦਾ ਵੀ ਟੰਗੀ ਹੋਵੇ,
ਹੂੰ
ਮਜ਼ਾ ਤਾਂ ਫੇਰ ਆਈ।
ਹੂੰ ਪਰਚਾ ਦਰਜ ਕਰਤਾ ਹੋਇਆ?
ਪਰਚਾ ਦਰਜ ਸਾਨੂੰ ਸਰ ਕੋਈ ਨਹੀਂ ਪਤਾ। ਪਰਚਾ ਦਰਜ ਹੈਗਾ ਪਰ ਕਿਸੇ ਕੰਮ ਕੰਮ ਦਾ ਨਹੀਂ। ਜਦੋਂ ਕਾਰਵਾਈ ਨਹੀਂ ਹੋਈ, ਕੁਛ ਕੁਝ ਕਰ ਹੀ ਨਹੀਂ ਰਿਹਾ, ਪਰਚਾ ਕਾਹਦਾ?
ਕੋਈ ਕਾਰਵਾਈ ਨਹੀਂ ਹੋਈ ਜੀ। ਗ੍ਰਿਫਤਾਰ ਹੀ ਨਹੀਂ ਹੋਈ ਕੋਈ। ਤੁਸੀਂ ਹੁਣ ਮੰਗ ਕੀ ਕਰਦੇ ਪਏ?
ਮੰਗ ਸਰ ਅੰਦਰ ਜਾਣ ਸਾਰੇ ਜਿਨ੍ਹਾਂ ਨੇ ਕੀਤਾ, ਏ ਟੂ ਜ਼ੈਡ ਸਾਡੇ ਕੋਲ ਰਿਕਾਰਡ ਪਿਆ, ਜੋ ਜੋ ਇਹਨਾਂ ਨੇ ਕੀਤਾ, ਜਿਵੇਂ ਜਿਵੇਂ ਹੋਇਆ। ਬੰਦੇ ਬੈਠੇ, ਮੌਜੂਦਾ ਬੰਦੇ ਬੈਠੇ ਹਾਲੇ ਤੱਕ, ਇਹ ਇੱਥੇ ਹੀ ਬੈਠੇ, ਬਾਕੀ ਬਾਹਰ ਹੀ ਬੈਠੇ ਜਿਹੜੇ ਥਾਣੇ ਦੇ ਵਿੱਚ ਉਸ ਟਾਈਮ ਮੌਜੂਦ ਸੀ।
ਕੀ ਨਾਂ ਹੈ ਤੁਹਾਡਾ?
ਅੰਗਰੇਜ਼ ਸਿੰਘ।
ਠੀਕ ਆਇਆ ਜੀ।
ਵੀਰ ਜੀ, ਇਹ ਦੋ ਢਾਈ ਮਹੀਨਿਆਂ ਤੋਂ ਸਾਡੀ ਵਹੁਟੀ ਸੀ ਜਿਹੜੀ ਸਾਡੇ ਬ੍ਰਦਰ ਦੀ ਵਾਈਫ, ਇੱਥੋਂ ਸਹੀ ਸਲਾਮਤ ਉਹਨੂੰ ਲੈ ਕੇ ਜਾਂਦੇ ਨੇ ਉਹਦੇ ਘਰ ਵਾਲੇ।
ਨਿੱਕੂ
ਤਾਂ ਇੱਥੇ ਬਹੁਤ ਜ਼ਿਆਦਾ ਉਹਨਾਂ ਨੇ ਧਮਕੀਆਂ ਦਿੱਤੀਆਂ, ਅਸੀਂ ਤੈਨੂੰ ਇਹ ਕਰ ਦਾਂਗੇ, ਉਹ ਕਰ ਦਾਂਗੇ, ਹੱਥ ਲਾਵਾਂਗੇ, ਮਤਲਬ ਜੋ ਵੀ ਬੋਲਣ ਵਾਲੀਆਂ ਗੱਲਾਂ ਸੀ ਉਹਨਾਂ ਨੇ ਬੋਲੀਆਂ। ਅਤੇ ਅਸੀਂ ਡਰਦੇ ਹੋਏ ਇੱਕ ਛੋਟੀ ਜਿਹੀ ਦਰਖਾਸਤ ਲਗਾਈ, ਐਪਲੀਕੇਸ਼ਨ ਦਿੱਤੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਦਿਨ ਛੱਡ ਕੇ ਕੁੜੀ ਨੂੰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਹੈ। ਉਸ ਤੋਂ ਬਾਅਦ ਉਹਨਾਂ ਨੇ ਪਰਚੇ ਕਰ ਦਿਓ, ਇਹ ਕਰ ਦਿਓ, ਉਹ ਕਰ ਦਿਓ, ਬਹੁਤ ਤੰਗ ਪਰੇਸ਼ਾਨ ਕੀਤਾ ਮੁੰਡੇ ਨੂੰ। ਇੱਕੋ ਹੀ ਮਸਲਾ ਸੀ ਉਹਨਾਂ ਦਾ ਵੀ ਅਸੀਂ ਕੁੜੀ ਨੂੰ ਤਲਾਕ ਦਿਵਾਉਣਾ ਹੈ, ਦਸ ਲੱਖ ਦੀ ਮੰਗ ਕੀਤੀ ਉਹਨਾਂ ਨੇ। ਆਪਾਂ ਫਿਰ ਵੀ ਕਹਿੰਦੇ ਰਹੇ ਕਿ ਮੁੰਡੇ ਨੇ ਐਂਡ ਤੱਕ ਇਹੀ ਗੱਲ ਕਹਿੰਦਾ ਰਿਹਾ ਵਾਰ-ਵਾਰ ਕਿ ਮੈਂ ਕੁੜੀ ਲੈ ਕੇ ਆਉਣੀ ਹੈ। ਹਰ ਵਾਰ ਪੰਚਾਇਤਾਂ ਜੁੜਦੀਆਂ ਸੀ ਤਾਂ ਮੁੰਡਾ ਇਹੀ ਗੱਲ ਕਹਿੰਦਾ ਸੀ ਕਿ ਅਸੀਂ ਮੈਂ ਆਪਦੀ ਘਰਵਾਲੀ ਵਸਾਉਣੀ ਹੈ, ਮੈਂ ਉਹਨੂੰ ਤਲਾਕ ਨਹੀਂ ਦੇਣਾ। ਜਿਵੇਂ ਕਿਵੇਂ ਵੀ ਕਰਕੇ ਉਹਨਾਂ ਨੇ ਬਹੁਤ ਹਰਾਸਮੈਂਟ ਕੀਤਾ। ਜਿੱਥੇ ਵੀ ਕਿਤੇ ਮਿਲਦੇ ਸੀ, ਫੋਨ 'ਤੇ ਜਦੋਂ ਕਦੋਂ ਵੀ ਗੱਲਾਂ ਹੁੰਦੀਆਂ ਸੀ ਤਾਂ ਇਹੀ ਹੁੰਦੀਆਂ ਸੀ ਕਿ ਅਸੀਂ ਤਲਾਕ ਲਵਾਂਗੇ, ਦਸ ਲੱਖ ਰੁਪਏ ਲਵਾਂਗੇ। ਇੱਥੋਂ ਤੱਕ ਉਹਨਾਂ ਨੇ ਬਹੁਤ ਪਰੇਸ਼ਾਨ ਕੀਤਾ। ਜਦੋਂ ਥਾਣੇ ਦੇ ਵਿੱਚ ਵੀ ਪੰਚਾਇਤਾਂ ਹੋਈਆਂ ਤਾਂ ਉਹਨਾਂ ਨੇ ਇੰਨਾ ਕੁ ਜ਼ਿਆਦਾ ਉਹਨੂੰ ਹਰਾਸਮੈਂਟ ਕੀਤਾ ਕਿ ਅਸੀਂ ਕੁਛ ਨਹੀਂ ਕਹਿ ਸਕਦੇ।
ਥਾਣੇ ਥਾਣੇ ਦੇ ਵਿੱਚ ਹੀ ਫਰੋਡ ਬੋਲਿਆ ਉਹਨਾਂ ਨੇ, ਸੌ ਬੰਦੇ ਦੇ ਵਿੱਚ ਹੀ, ਸਾਲਸਾ ਨੇ ਵੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਕੁਛ ਨਹੀਂ
ਨਹੀਂ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਘਰੇ ਫਿਰਦੇ ਆ ਸਾਰੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਜਵਾਨ ਪੁੱਤਰ ਉਹਨਾਂ ਦੀ ਪਰੇਸ਼ਾਨੀ ਕਰਕੇ, ਉਹਨਾਂ ਦੀ ਬੇਟੀ ਕਰਕੇ, ਮਤਲਬ ਜੋ ਸਾਡੇ ਅਮਨ ਦੇ ਘਰ ਵਾਲੀ ਸੀ ਉਹਦੀ ਵਜ੍ਹਾ ਕਰਕੇ ਉਹਨੇ ਫਾਂਸੀ ਦਾ ਫੰਦਾ ਅੱਡ ਕੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਅਤੇ ਜੋ ਜੋ
ਐਂਡ ਤੱਕ ਉਹ ਕਹਿੰਦਾ ਰਿਹਾ ਮੈਂ ਲਿਆਣੀ, ਮੈਂ ਲਿਆਣੀ, ਮੈਂ ਲਿਆਣੀ, ਮੈਂ ਲਿਆਣੀ, ਮੈਂ ਰੱਖਣੀ ਹੈ।
ਥਾਣੇ ਦੇ ਵਿੱਚ ਵੀ ਇਹੀ ਗੱਲਾਂ ਹੋਈਆਂ ਸੀ ਕਿ ਮੈਂ ਲੈ ਕੇ ਜਾਣੀ ਹੈ, ਮੈਂ ਡਿਵੋਰਸ ਨਹੀਂ ਦੇਣਾ।
ਥਾਣੇ ਦੇ ਵਿੱਚ ਵੀ ਇਹ ਗੱਲਾਂ ਕਰਦਾ ਰਿਹਾ।
ਇਹਨਾਂ ਨੇ ਜ਼ਿਆਦਾ ਡਿਪਰੈਸ਼ਨ ਦੇ ਦੇ ਕੇ, ਡਿਪੋ ਡਿਵੋਰਸ ਬਾਰੇ ਕਹਿ ਕਹਿ ਕੇ, ਮਤਲਬ ਉਹ ਲਿਆਉਣ ਦੇ ਹੈਗਾ ਸੀ ਮੈਂ ਲੈ ਕੇ ਆਵਾਂਗਾ ਪਰ ਮੈਂ ਛੱਡਣੀ ਨਹੀਂ। ਅਤੇ ਜਦੋਂ ਇਹ ਗੱਲਾਂ ਹੋ ਗਈਆਂ ਕਿ ਮੈਂ ਡਿਵੋਰਸ ਹੀ ਲਵਾਂਗੀ, ਜਦੋਂ ਸਾਹਮਣੇ ਆ ਕੇ ਬੋਲੀ, ਉਹਨੇ ਬਹੁਤ ਗਲਤ ਬੋਲਿਆ ਮੇਰੇ ਬ੍ਰਦਰ ਨੂੰ, ਤਾਂ ਉਹਨੇ ਡਿਪਰੈਸ਼ਨ 'ਚ ਆ ਕੇ ਆਪਣੇ ਆਪ ਨੂੰ ਖਤਮ ਕਰ ਲਿਆ, ਸੁਸਾਈਡ ਕਰ ਲਿਆ, ਫਾਹਾ ਲਾ ਕੇ ਆਪਣੀ ਜਾਨ ਦੀ।
ਅਤੇ ਉਹ ਸਕਰੀਨਸ਼ੋਟ ਵਿਖਾ,
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਜੋ ਜੋ ਵੀ ਉਹਦੀ ਫੈਮਿਲੀ ਸੀ, ਉਹਦੀ ਘਰ ਵਾਲੀ ਸੀ ਮਨਪ੍ਰੀਤ ਕੌਰ, ਉਹਦਾ ਬ੍ਰਦਰ ਸੁੱਖਾ ਪਵਨ, ਉਹਦੀਆਂ ਦੋ ਭਰਜਾਈਆਂ ਵੀ ਸੀ, ਉਹਦਾ ਬਾਪ ਵੀ ਸੀ, ਉਹਦਾ ਇੱਕ ਚਾਚਾ ਦੇਸ ਨੰਬਰਦਾਰ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਅਰੈਸਟ ਕੀਤਾ ਜਾਵੇ ਤਾਂ ਸਾਨੂੰ ਇਨਸਾਫ ਮਿਲੇ, ਸਾਡੀ ਇਹੀ ਮੰਗ ਹੈ।
ਸਕਰੀਨਸ਼ੋਟ ਦੇ, ਸਕਰੀਨਸ਼ੋਟ ਵਿਖਾ ਹੁਣ, ਖੋਲ ਕੇ ਦੇ ਮੈਨੂੰ, ਦੇ, ਮੈਂ ਵਿਖਾ। ਇੱਕ ਮਿੰਟ
ਜੇ ਸਾਨੂੰ ਇਹ ਕੁਛ ਨਹੀਂ ਕਰਦੇ, ਅਸੀਂ ਚੱਕਾ ਜਾਮ ਕਰਾਂਗੇ, ਅਸੀਂ ਸਾਰੀਆਂ ਸੜਕਾਂ ਬੰਦ ਕਰ ਦਿਆਂਗੇ, ਅਸੀਂ ਧਰਨੇ ਲਗਾਵਾਂਗੇ, ਜੋ ਸਾਡੇ ਤੋਂ ਹੋਇਆ ਅਸੀਂ ਕਰਾਂਗੇ, ਪਰ ਅਸੀਂ ਮੰਗ ਪੂਰੀ ਕਰਵਾ ਕੇ ਰਵਾਂਗੇ। ਜਿਵੇਂ ਸਾਡਾ ਇੱਕ ਬੱਚਾ ਉਹਨਾਂ ਦੀ ਵਜ੍ਹਾ ਕਰਕੇ ਆਤਮ ਹੱਤਿਆ ਕਰਦਾ ਹੈ,
ਵੀਰੇ, ਤਿੰਨ ਮਹੀਨਿਆਂ ਤੋਂ ਫੋਨ ਨਹੀਂ ਆਇਆ ਸੀ ਕੋਈ। ਜਿਸ ਟਾਈਮ ਮੁੰਡਾ ਲਟਕਿਆ ਹੋਇਆ ਸੀ ਨਾ, ਉਸ ਟਾਈਮ ਆ ਕੋਲ ਆਈ ਹੋਈ ਹੈ। ਇਹ ਉਹਦੇ ਭਰਾ ਦੀ ਹੈ, ਕੁੜੀ ਦੇ,
ਸੁਸਾਈਡ ਕਰਦੇ ਉਹਨਾਂ ਨੂੰ ਕਿਵੇਂ ਪਤਾ ਚੱਲ ਗਿਆ ਇਸ ਬੰਦੇ ਨੇ ਸੁਸਾਈਡ ਕੀਤਾ? ਉਸ ਟਾਈਮ ਦੀ ਇਹ ਕਾਲ ਹੈ।
ਜਿਸ ਟਾਈਮ ਬੰਦਾ ਲਟਕਿਆ ਹੋਇਆ ਸੀ।
ਵੀ ਅਸੀਂ ਤਾਂ ਇਹ ਇਨਸਾਫ ਕਰਨੇ ਆ ਸਾਨੂੰ ਉਹ ਜਿਵੇਂ ਸਾਡਾ ਬੱਚਾ ਮੁੱਕਿਆ ਹੈ, ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ।
ਸਭ ਵਿੱਚੋਂ ਡਿਲੀਟ ਕਰ ਗਿਆ, ਓਨਲੀ ਜੋ ਨੰਬਰ ਫੀਡ ਸੀ। ਇਹਨੂੰ ਇੱਧਰ।
ਸਾਨੂੰ ਇਨਸਾਫ ਚਾਹੀਦਾ ਹੈ। ਖਾਸ ਕਰਕੇ ਉਹਨਾਂ ਦੀ ਵਾਈਫ ਮਨਪ੍ਰੀਤ ਕੌਰ,
ਉਹਦਾ ਫੈਮਿਲੀ ਮੈਂਬਰ ਜਿੰਨੇ ਵੀ ਸੀ ਸਭ ਨੂੰ।
ਉਹਨਾਂ ਦੇ ਫੈਮਿਲੀ ਮੈਂਬਰ ਜਿੰਨੇ ਵੀ ਨੇ ਸਾਰਿਆਂ ਨੂੰ।
ਹਾਂ, ਇੱਕ ਉਹਦੀ ਭਾਬੀ ਜਿਹਨੇ ਸ- ਸਭ ਤੋਂ ਜ਼ਿਆਦਾ ਕੀਤਾ ਹੈ, ਜਿਹੜੀ ਪੈਸਿਆਂ ਦੇ ਲਾਲਚੀ ਸੀ।
ਪਰਨੀਤ ਕੌਰ, ਉਹਦਾ ਬ੍ਰਦਰ ਸੁੱਖਾ, ਜਿਹਨੇ ਸਭ ਤੋਂ ਜ਼ਿਆਦਾ ਹਰਾਸਮੈਂਟ ਕੀਤਾ, ਤਾਂ ਉਹਦੇ ਚਾਚੇ ਨੇ, ਦੇਸ ਰਾਜ ਨੇ।
ਸੁੱਖਾ, ਉਹਦੀ ਭਾਬੀ ਤੇ ਇੱਕ ਉਹਦੀ ਚਾਚਾ ਤੇ ਇੱਕ।